ਸਾਡੇ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ ਕਿ ਧਰਮ ਦੇ ਉੱਪਰ ਰਾਜਨੀਤੀ ਪ੍ਰਭਾਵ ਪਾ ਰਹੀ ਹੈ, ਧਰਮ ਦੇ ਉੱਪਰ ਰਾਜਨੀਤੀ ਭਾਰੀ ਪੈ ਰਹੀ ਹੈ। ਪਰ ਪਿਆਰਿਓ, ਇੱਕ ਗੱਲ ਯਾਦ ਰੱਖਿਓ, ਜਿੱਥੇ ਧਰਮ ਦੇ ਉੱਪਰ ਰਾਜਨੀਤੀ ਭਾਰੀ ਪੈ ਰਹੀ ਹੋਏਗੀ ਨਾ, ਉੱਥੇ ਅਸਲ ਤੌਰ ਤੇ ਧਰਮ ਦਾ ਪ੍ਰਕਾਸ਼ ਹੀ ਨਹੀਂ ਹੋਇਆ। ਸਾਡੇ ਕੋਲ ਬੜੀਆਂ ਉਦਾਹਰਨਾਂ ਨੇ। ਅਸੀਂ ਦਿਹਾੜਾ ਮਨਾ ਰਹੇ ਹਾਂ ਅੱਜ ਸਿੰਘ ਸਾਹਿਬ ਭਾਈ ਸਾਹਿਬ ਭਾਈ ਮਨੀ ਸਿੰਘ ਹੁਣਾਂ ਦਾ ਸ਼ਹੀਦੀ ਦਿਵਸ। ਉਹਨਾਂ ਦੇ ਅੰਦਰ ਧਰਮ ਪੂਰਨ ਤੌਰ ਤੇ ਪ੍ਰਕਾਸ਼ ਹੈ ਤੇ ਰਾਜਨੀਤੀ ਕੋਈ ਪ੍ਰਭਾਵ ਨਹੀਂ ਪਾ ਸਕੀ। ਸਾਹਿਬਜ਼ਾਦਾ ਸਤਿਕਾਰਯੋਗ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਦੇ ਅੰਦਰ ਧਰਮ ਪ੍ਰਫੁੱਲਤ ਹੈ ਤੇ ਜਦੋਂ ਉਹਨਾਂ ਨੂੰ ਕਚਹਿਰੀ 'ਚ ਪੇਸ਼ ਕਰਨਾ ਸੀ, ਰਾਜਨੀਤੀ ਨੇ ਆਪਣਾ ਪੂਰਾ ਜ਼ੋਰ ਲਾਇਆ ਕਿ ਦਰਵਾਜ਼ਾ ਛੋਟਾ ਰੱਖ ਦਿਓ, ਜਦੋਂ ਸਾਹਿਬਜ਼ਾਦੇ ਅੰਦਰ ਆਉਣਗੇ, ਸੀਸ ਝੁਕਾ ਕੇ ਅੰਦਰ ਆਉਣਗੇ ਤੇ ਦਰਬਾਰ ਦੇ ਵਿੱਚ ਬੈਠੇ ਸਾਰੇ ਲੋਕ ਤਾੜੀਆਂ ਨਾਲ ਤਾੜੀਆਂ ਮਾਰਨਗੇ ਤੇ ਇਹ ਕਿਹਾ ਜਾਏਗਾ ਕਿ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੇ ਈਨ ਮੰਨ ਲਈ, ਸੀਸ ਝੁਕਾ ਦਿੱਤਾ। ਪਰ ਉਹਨਾਂ ਦੇ ਅੰਦਰ ਧਰਮ।